ਸੱਜਣੋ, ਜਿਵੇਂ ਕਿ ਅਸੀਂ ਸਭ ਜਾਣਦੇ ਹਾਂ ਕਿ ਚਮਤਕਾਰਾਂ ਦੀਆਂ ਗੱਲਾਂ ਸ਼ੁਰੂ ਤੋਂ ਹੀ ਹੁੰਦੀਆਂ ਆਈਆਂ ਨੇ, ਸਨਾਤਨ ਧਰਮ ਵਿੱਚ ਵੀ, ਹਿੰਦੂ ਧਰਮ ਵਿੱਚ ਵੀ, ਸਿੱਖ ਧਰਮ ਵਿੱਚ ਵੀ ਤੇ ਕ੍ਰਿਸਚਨ ਧਰਮ ਵਿੱਚ, ਹਰ ਧਰਮ ਵਿੱਚ, ਹਰ ਪੰਥ ਵਿੱਚ ਜੋ ਨੇ ਕਿ ਚਮਤਕਾਰਾਂ ਦੀਆਂ ਗੱਲਾਂ ਹੁੰਦੀਆਂ ਨੇ, ਹੁੰਦੀਆਂ ਆਈਆਂ ਨੇ। ਪਰ ਇਹਦੇ ਵਿੱਚ ਇੱਕ ਤਾਜੁਬ ਦੀ ਗੱਲ ਏ ਕਿ ਅਸੀਂ ਲੋਕ ਅਗਰ ਕੋਈ ਚਮਤਕਾਰ ਦੀ ਗੱਲ ਕਰੇ, ਕੋਈ ਚਮਤਕਾਰ ਕਰੇ ਤੇ ਅਸੀਂ ਉਸ ਨੂੰ ਪਖੰਡ ਬੋਲਦੇ। ਜੇ ਅਸੀਂ ਖੁਦ ਚਮਤਕਾਰ ਕਰੀਏ ਤੇ ਅਸੀਂ ਉਸ ਨੂੰ ਸੱਚ ਮੰਨਦੇ ਹਾਂ ਕਿ ਇਹ ਸੱਚ ਹੈ, ਜੋ ਦੂਜਾ ਕਰਦਾ ਉਹ ਝੂਠ ਹੈ। ਇਸ ਗੱਲ ਦਾ ਜਾਣਨ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਗੁਰੂ ਨਾਨਕ ਦੇਵ ਜੀ ਦੇ ਟਾਈਮ ਤੇ ਜਾਣਾ ਹੋਏਗਾ। ਤੁਸੀਂ ਕਹਾਣੀ ਕਥਾ ਸੁਣੀ ਵੀ ਹੋਏਗੀ ਕਿ ਜਦੋਂ ਗੁਰੂ ਨਾਨਕ ਦੇਵ ਜੀ ਬੰਗਾਲ ਗਏ ਤੇ ਉੱਥੇ ਜਦੋਂ ਮਰਦਾਨੇ ਨੂੰ ਪਾਣੀ ਲੈਣ ਲਈ ਘੱਲਿਆ ਤੇ ਉਸ ਨੂੰ ਉੱਥੇ ਉੱਥੋਂ ਦੀਆਂ ਔਰਤਾਂ ਨੇ ਉਹਨੂੰ ਭੇਡੂ ਬਣਾ ਦਿੱਤਾ। ਤਾਂ ਫਿਰ ਗੁਰੂ ਨਾਨਕ ਦੇਵ ਦੇਵ ਜੀ ਨੇ ਕੀ ਕੀਤਾ ਕਿ ਉਸ ਗੁਰੂ ਨਾਨਕ ਦੇਵ ਜੀ ਨੇ ਫਿਰ ਉਹ ਜਨਾਨੀਆਂ ਨੂੰ ਗਧੀਆਂ ਬਣਾ ਦਿੱਤਾ। ਇਹ ਤੁਸੀਂ ਸੁਣਿਆ ਹੋਵੇਗਾ, ਯਾਨੀ ਕਿ ਹੋਇਆ ਤਾਂ ਇਹ ਵੀ ਚਮਤਕਾਰ। ਹੁਣ ਇੱਥੇ ਵਿਚਾਰ ਦੀ ਗੱਲ ਇਹ ਹੈ, ਜਦੋਂ ਗੁਰੂ ਨਾਨਕ ਦੇਵ ਜੀ 'ਚ ਇੰਨੀ ਸ਼ਕਤੀ ਸੀ ਕਿ ਉਹ ਜਨਾਨੀਆਂ ਨੂੰ ਭੇਡੂ ਬਣਾ ਦਿੱਤਾ, ਤਾਂ ਫਿਰ ਗੁਰੂ ਜੀ ਨੇ ਜਦੋਂ ਜੇਲ੍ਹ ਵਿੱਚ ਬਾਬਰ ਨੇ ਗੁਰੂ ਨਾਨਕ ਦੇਵ ਜੀ ਨੂੰ ਕੀਤਾ ਸੀ, ਫਿਰ ਉਦੋਂ ਗੁਰੂ ਨਾਨਕ ਦੇਵ ਜੀ ਨੇ ਉਸ ਬਾਬਰ ਨੂੰ ਭੇਡੂ, ਗਧਾ ਜੋ ਵੀ ਬਣਾਉਣਾ ਸੀ, ਕਿਉਂ ਨਾ ਬਣਾਇਆ? ਪਹਿਲਾ ਸਵਾਲ। ਹੁਣ ਅਸੀਂ ਸਵਾਲ ਕਰਨੇ ਆ ਆਪਣਿਆਂ ਦੇ ਜੋ ਅੱਜ ਮੌਜੂਦ ਨੇ। ਅੱਜ ਮੈਂ ਕਈ ਵੀਡੀਓ ਦੇਖੀਆਂ ਜਿਹਦੇ ਵਿੱਚ ਕਿਹਾ ਕਿਹਾ
ਦਵਾਈ ਤੋਂ ਕੇਵਲ ਵਾਹਿਗੁਰੂ ਸ਼ਬਦ ਨੂੰ ਗਾਉਣ ਨਾਲ ਹੀ ਤਿੰਨਾਂ ਕੁ ਮਹੀਨਿਆਂ 'ਚ ਮੈਂ ਪੂਰੀ ਤਰ੍ਹਾਂ ਠੀਕ ਹੋ ਗਿਆ।
ਕਿ ਇੱਕ ਸਾਲ ਦੇ ਵਿੱਚ ਐਡੀ ਵੱਡੀ ਬਿਮਾਰੀ ਉਹਨਾਂ ਨੇ ਕੱਟ ਦਿੱਤੀ, ਜਿੱਥੇ ਕਿ ਲੋਕੀ ਕਹਿੰਦੇ ਆ ਕਿ ਕੈਂਸਰ ਹੋ ਗਿਆ ਤੇ ਮਤਲਬ ਹੁਣ ਮੈਨੇ ਬਚਣਾ ਨਹੀਂ ਆ।
ਸ਼੍ਰੀ ਹਰਿਮੰਦਰ ਸਾਹਿਬ, ਜਿਸ ਨੂੰ ਦਰਬਾਰ ਸਾਹਿਬ ਦੇ ਨਾਮ ਨਾਲ ਵੀ ਸੰਗਤਾਂ ਯਾਦ ਕਰਦੀਆਂ ਹਨ।
ਜਾਂਦਾ ਕਿ ਉੱਥੇ ਕੈਮਰੇ ਦੇ ਸਾਹਮਣੇ ਕੋਈ ਬੰਦੇ ਜਨਾਨੀ ਨੂੰ ਖੜਿਆ ਕਰਕੇ ਇਹ ਕੁਹਾਇਆ ਜਾਂਦਾ ਜਾਂ ਕਿਹਾ ਜਾਂਦਾ ਹੈ ਕਿ ਮੈਨੂੰ ਬੜੀ ਪੁਰਾਣੀ ਰੋਗ ਸੀ, ਮੈਨੂੰ ਕੈਂਸਰ ਤੋਂ ਭੈੜੀ ਬਿਮਾਰੀ ਸੀ ਤੇ ਮੈਂ ਸਰੋਵਰ 'ਚ ਇਸ਼ਨਾਨ ਕੀਤਾ, ਮੈਂ ਇੱਥੇ ਆਉਣ ਲੱਗੀ ਤੇ ਮੇਰੇ ਸਾਰੇ ਦੁੱਖ ਜੋ ਆ, ਮੇਰੇ ਸਾਰੇ ਰੋਗ ਖਤਮ ਹੋ ਗਏ।
बाबा जी का प्रसाद खाया, अमृत पिया, उसकी वजह से मुझे बहुत फ़र्क है।
ਤੇ ਇੱਕ ਬੋਲਦਾ ਮੈਨੂੰ ਫਲਾਣਾ ਰੋਗ ਸੀ, ਮੈਂ ਇੱਥੇ ਇਸ਼ਨਾਨ ਕੀਤਾ, ਮੈਂ ਬਿਲਕੁਲ ਠੀਕ ਹੋ ਗਿਆ। ਯਾਨੀ ਕਿ ਚਮਤਕਾਰ ਦੀ ਗੱਲ ਹੋ ਗਈ। ਹੁਣ ਜੋ ਮੈਂ ਗੱਲ ਕਹਿਣਾ ਚਾਹੁੰਦਾ, ਜੋ ਅਸੀਂ ਕਰਨੇ ਆ ਉਹਨੂੰ ਅਸੀਂ ਸਹੀ ਸਮਝਦੇ ਹਾਂ, ਕਹਿੰਦੇ ਹਾਂ ਕਿ ਹਾਂ ਜੀ ਇਹ ਸੱਚ ਹੈ। ਅਗਰ ਜੋ ਦੂਜਾ ਕਰਦਾ ਉਸ ਨੂੰ ਅਸੀਂ ਪਖੰਡ ਜਾਂ ਝੂਠ।
ਸਮਝਦੇ ਹਾਂ, ਲੇਕਿਨ ਮੈਂ ਤੇ ਇਹਨਾਂ ਸਭ ਨੂੰ ਝੂਠ ਸਮਝਦਾ, ਮੈਂ ਸੱਚ ਨਹੀਂ ਸਮਝਦਾ। ਅਗਰ ਜੇ ਇੰਨੇ ਚਮਤਕਾਰ ਹੁੰਦੇ ਹੋਣ, ਇੰਨੇ ਚਮਤਕਾਰ ਨੇ, ਬਾਣੀਆਂ ਪੜ੍ਹਿਆਂ, ਮੱਥੇ ਟੇਕਿਆਂ, ਇਸ਼ਨਾਨ ਕੀਤਿਆਂ ਅਗਰ ਜੇ ਰੋਗ ਖਤਮ ਹੋ ਜਾਂਦੇ ਨੇ, ਕੈਂਸਰ ਤੱਕ ਦੀਆਂ ਬਿਮਾਰੀਆਂ ਖਤਮ ਹੋ ਜਾਂਦੀਆਂ ਨੇ, ਫਿਰ ਭਰਾਵੋ ਡਾਕਟਰ ਹਸਪਤਾਲਾਂ 'ਤੇ ਜਾਓ, ਕੈਂਸਰ ਤੱਕ ਕੈਂਸਰ ਦੇ ਮਰੀਜ਼ ਵੀ ਮਿਲ ਜਾਣਗੇ, ਬੁਖਾਰ ਬੁਖੂਰ ਦੇ ਸਾਰਿਆਂ ਮਰੀਜ਼ਾਂ ਨੂੰ ਠੀਕ ਕਰੋ, ਹਸਪਤਾਲ ਬੰਦ ਕਰਾਓ। ਜੇ ਇੰਨਾ ਹੀ ਉੱਥੇ ਸ਼ਕਤੀ ਹੈ ਹਰ ਜਗ੍ਹਾ 'ਤੇ ਤੁਹਾਡਿਆਂ ਚਮਤਕਾਰਾਂ 'ਚ। ਹੁਣ ਕ੍ਰਿਸਚਨ ਲੋਕ ਜੋ ਨੇ, ਮੈਂ ਉਹਨਾਂ ਦੇਖਿਆ ਕਿ
Hallelujah, hallelujah.
ਉਹ ਇੰਝ ਹੱਥ ਕਰਦੇ ਨੇ ਕਿ ਜਨਾਨੀਆਂ ਡਿੱਗ ਪੈਂਦੀਆਂ, ਬੰਦੇ ਡਿੱਗ ਪੈਂਦੇ ਨੇ, ਕਿਸੇ ਦੀ ਕੁੱਖ ਖੁੱਲ੍ਹ ਜਾਂਦੀ ਹੈ, ਕਿਸੇ ਦੇ ਰੋਗ ਦੂਰ ਹੋ ਜਾਂਦੇ ਨੇ, ਕਿਸੇ ਦੇ ਮੱਥੇ 'ਤੇ ਹੱਥ ਲਾਉਂਦੇ ਨੇ, ਉਹ ਡਿੱਗ ਪੈਂਦਾ। ਇਹ ਵੀ ਚਮਤਕਾਰ ਨੇ, ਲੇਕਿਨ ਉਹਨਾਂ ਨੂੰ ਅਸੀਂ ਝੂਠ ਮੰਨਦੇ, ਕੋਈ ਕਹਿੰਦੇ ਆ ਕੋਈ ਪਖੰਡ ਨੇ। ਅਗਰ ਦੂਜਾ ਕਰੇ ਉਹ ਪਖੰਡ, ਅਸੀਂ ਕਰੀਏ ਉਹ ਸੱਚ। ਪਰ ਮੈਂ ਇਹਨਾਂ ਸਭ ਨੂੰ ਪਖੰਡ ਮੰਨਦਾ, ਸਭ ਪਖੰਡ ਨੇ, ਸਭ ਝੂਠ ਨੇ, ਸਭ ਆਪੋ ਆਪਣੀਆਂ ਦੁਕਾਨਦਾਰੀਆਂ ਦੇ ਪ੍ਰਮੋਸ਼ਨ 'ਤੇ ਲੱਗੇ ਨੇ ਕਿ ਸਾਡੀ ਦੁਕਾਨਦਾਰੀ ਵੱਲ ਗਾਹਕ ਆਉਣ, ਸਾਡੀ ਗਾਹਕੀ ਹੋਵੇ। ਹੁਣ ਸਾਡੇ ਗੁਰੂ ਘਰਾਂ ਵਿੱਚ ਚਮਤਕਾਰ ਕੀਤੇ ਜਾ ਰਹੇ ਨੇ, ਕਈ ਵੀਡੀਓ ਤੁਹਾਨੂੰ ਮਿਲ ਜਾਣਗੀਆਂ, ਚਮਤਕਾਰ ਹੋਇਆ ਜੀ, ਤੋਂ ਫਲਾਣਾ ਹੋਇਆ, ਆਹ ਚਮਤਕਾਰ ਹੋਇਆ, ਇੱਥੇ ਫਲਾਣੇ ਰੋਗੀ ਠੀਕ ਹੋਏ, ਢਮਕਾਣੇ ਰੋਗੀ ਠੀਕ ਹੋਏ। ਇਸੇ ਤਰ੍ਹਾਂ ਪਾਸਟਰ ਕਹਿ ਰਹੇ ਨੇ,
हालेलुया। क्योंकि जब परमेश्वर के दास हमारे बीच में यहाँ मौजूद होते हैं तो बड़े बड़े।
ਉਸੇ ਤਰ੍ਹਾਂ ਹਿੰਦੂ ਲੋਕ ਕਹਿ ਰਹੇ ਨੇ, ਯਾਨੀ ਕਿ ਸਾਰੇ ਲੋਕ ਆਪਣੀਆਂ ਦੁਕਾਨਦਾਰੀਆਂ ਬਣਾਉਣ 'ਤੇ ਲੱਗੇ ਹੋਏ। ਔਰ ਇਹਦੇ ਵਿੱਚ ਸਾਨੂੰ ਲੋਕਾਂ ਨੂੰ ਇਹ ਸੋਚਣਾ ਵਿਚਾਰਨਾ ਚਾਹੀਦਾ ਹੈ ਕਿ ਜਰਾ ਇੱਥੋਂ ਕੰਮ ਲਈਏ, ਸਮਝੀਏ, ਸੋਚੀਏ ਤੇ ਵਿਚਾਰੀਏ। ਗੁਰੂ ਨਾਨਕ ਦੇਵ ਜੀ ਨੇ, ਜਿੱਥੋਂ ਤੱਕ ਮੇਰਾ ਖਿਆਲ ਹੈ, ਉਸ ਟਾਈਮ ਵੀ ਭੇਡੂ ਜਾਂ ਗਧੀ ਜਨਾਨੀ ਜਨਾਨੀਆਂ ਨੂੰ ਨਹੀਂ ਬਣਾਇਆ ਤੇ ਗੁਰੂ ਨਾਨਕ ਦੇਵ ਜੀ ਨੇ ਕੋਈ ਚਮਤਕਾਰ ਨਹੀਂ ਕੀਤਾ। ਅਗਰ ਗੁਰੂ ਨਾਨਕ ਦੇਵ ਜੀ ਵੀ ਇੰਨੇ ਚਮਤਕਾਰੀ ਹੁੰਦੇ ਤੇ ਉਹ ਤਿੰਨ ਸਾਲ ਤੱਕ, ਢਾਈ ਸਾਲ ਤੱਕ ਜੇਲ੍ਹ 'ਚ ਰਹਿ ਕੇ ਨਾ ਆਉਂਦੇ, ਉਹ ਵੀ ਚਮਤਕਾਰ ਨਾਲ ਉੱਥੋਂ ਦੀ ਜੇਲ੍ਹ 'ਚੋਂ ਨਿਕਲ ਆਉਂਦੇ ਤੇ ਜਾਂ ਉਹ ਬਾਬਾ ਨੂੰ ਗਧਾ ਜਾਂ ਘੋੜਾ ਬਣਾ ਦਿੰਦੇ। ਅੱਜ ਵੀ ਚਮਤਕਾਰ ਨੇ, ਇਹ ਵੀ ਝੂਠ ਨੇ ਤੇ ਪਹਿਲੇ ਜੋ ਚਮਤਕਾਰ ਦੱਸੇ ਜਾ ਰਹੇ ਨੇ ਉਹ ਵੀ ਸਭ ਝੂਠ ਨੇ। ਇਸ ਕਰਕੇ ਆਪਣੇ ਦਿਮਾਗ ਦੀ ਬੁੱਧੀ ਜਗਾਓ, ਇਸ ਤੋਂ ਉੱਤੇ ਗਿਆਨ ਗਿਆਨ ਪ੍ਰਾਪਤ ਕਰੋ, ਵਿਚਾਰ ਕਰਿਆ ਕਰੋ ਗੱਲ ਤੇ ਕਿ ਇਹ ਗੱਲ ਸੱਚ ਹੈ ਜਾਂ।